ਕਿ ਨਾਲ ਜੀ ਤੁਹਾਡਾ ਹਾਂ ਜੀ ਜਗਜੀਤ ਸਿੰਘ ਸਰਪੰਚ ਬੁੱਲੇ ਨਿਕਾ ਸਰ ਕੀ ਘਟਨਾ ਕਰਮ ਜਿਹੜਾ ਅੱਜ ਹੋਇਆ ਜੀ ਜੀ ਮੈਂ ਰਹੀ ਸੀਗਾ ਮੈਨੂੰ ਪਿੰਡ ਤੋਂ ਫੋਨ ਗਿਆ ਵੀ ਇਦਾਂ ਇੱਕ ਦੇਵ ਸਿੰਘ ਮੁੰਡਾ ਵਾ ਉਹਨੇ ਆਪਣੀ ਘਰ ਵਾਲੀ ਨੂੰ ਅੱਗ ਲਾ ਕੇ ਸਾੜਤਾ ਜੀ ਠੀਕ ਹੈ ਹਾਂ ਜੀ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਪ੍ਰਸ਼ਾਸਨ ਨੂੰ ਪਿੰਡ ਵਾਲਿਆਂ ਨੇ ਸੂਚਿਤ ਕੀਤਾ ਉਹਨਾਂ ਨੇ ਆਣ ਕੇ ਮੌਕੇ ਤੇ ਸਾਰੀ ਸੈੱਡ ਬੋਡੀ ਕਬਜ਼ੇ ਚ ਲੈ ਲਈ ਉਹਨਾਂ ਕਾਰਵਾਈ ਕਰਕੇ ਤੇ ਦੋਸ਼ੀ ਦੇ ਛਾਪੇ ਮਾਰਨੇ ਸ਼ੁਰੂ ਕਰ ਦਿੱਤੇ ਆ ਜੀ ਕੋਈ ਕਾਰਨ ਪਤਾ ਲੱਗਾ ਜੀ ਕਿਉਂ ਸਾੜਿਆ ਉਹਨੂੰ ਨਹੀਂ ਕੋਈ ਉਹਨਾਂ ਦੀ ਕੋਈ ਘਰੇਲੂ ਕੋਈ ਲੜਾਈ ਝਗੜਾ ਹੋ ਸਕਦਾ ਜੀ ਕਿਸੇ ਨੂੰ ਕੋਈ ਇਹ ਨਹੀਂ ਪਤਾ ਉਹ ਪੌਣੇ ਸਤਵਾਰ ਚ ਰਹਿੰਦਾ ਹੈ ਇਸ ਸਤਵਾਰ ਚ ਦੋਵੇਂ ਜੀ ਰਹਿੰਦੇ ਆ ਜੀ ਠੀਕ ਹੈ ਕਿੰਨਾ ਚਿਰ ਹੋ ਗਿਆ ਉਹਨੂੰ ਵਿਆਹ ਨੂੰ ਇਹਨਾਂ ਦੇ ਵਿਆਹ ਨੂੰ ਮੇਰੇ ਖਿਆਲ ਪੰਜ ਚਾਰ ਸਾਲ ਹੋ ਹੀ ਗਏ ਉਹਨੇ ਹੋਣਗੇ ਜੀ 2.5 ਛੋਟਾ ਹੀ ਸਾਲ 2.5 ਸਾਲ ਹੋ ਗਿਆ 1.5 ਸਾਲ ਇਹ ਸਾਰੇ ਪਰਿਵਾਰ ਤੋਂ ਆਪਣੇ ਬ੍ਰਦਰ ਤੋਂ ਅੱਡ ਰਹਿੰਦਾ ਜੀ ਇੱਥੇ ਠੀਕ ਹੈ ਤੇ ਬਾਕੀ ਪਰਿਵਾਰ ਕਿੱਥੇ ਰਹਿੰਦਾ ਹੈ ਬਾਕੀ ਪਰਿਵਾਰ ਇਹਦਾ ਬ੍ਰਦਰ ਹੈ ਹਾਂ ਜੇ ਹੁਣ ਜਿਹੜਾ ਸੀਗਾ ਕੀ ਕੰਮ ਕਰ ਇਹਦਾ ਲੜਕੇ ਦਾ ਇਹ ਦਿਹਾੜੀ ਧੂੜੀ ਕਰਦਾ ਸੀਗਾ ਜੀ ਜਾਂ ਕਈ ਵਾਰ ਮਿਸਤਰੀਆਂ ਮਿਸਤਰੀ ਦਾ ਕੰਮ ਵੀ ਕਰ ਲੈਂਦਾ ਸੀ ਆਮ ਓਦਾਂ ਦਿਹਾੜੀ ਧੂੜੀ ਵੀ ਕਰ ਲੈਂਦਾ ਸੀ ਹੁਣ ਤੱਕ ਨੂੰ ਕਰਨ ਪਤਾ ਲੱਗਾ ਵੀ ਕਿਉਂ ਨਹੀਂ ਕੋਈ ਕਾਰਨ ਨਹੀਂ ਪਤਾ ਲੱਗਾ ਜੀ ਕਾਰਨ ਤੇ ਹੁਣ ਜੋ ਰਸਟ ਹੋਊਗਾ ਫਿਰ ਪਤਾ ਲੱਗੂਗਾ ਜੀ ਬੱਚੇ ਗਰਭਵਤੀ ਸੀ ਬੱਚੇ ਗਰਭਵਤੀ ਦੋ ਉਹਨਾਂ ਦੀ ਲੜਕੀ ਦੀ ਮਾਂ ਨੇ ਦੱਸਿਆ ਵੀ ਦੋ ਬੱਚੇ ਹੋਣ ਵਾਲੇ ਸੀਗੇ ਰਗਨਾਂ ਜੀ ਇਹਨਾਂ ਦੇ ਨੇ ਕੋਈ ਬੱਚਾ ਨਹੀਂ ਨਹੀਂ ਪਹਿਲਾਂ ਨਹੀਂ ਬੱਚਾ ਕੋਈ ਹੈਗਾ ਕੋਈ ਨਦੀਕੀਆਂ ਤੋਂ ਜਾਂ ਫਿਰ ਆਂਡ ਗਵਾਂਡ ਤੋਂ ਕਦੀ ਅਕਸਰ ਝਗੜਾ ਜਾਂ ਫਿਰ ਕੋਈ ਹੋਰ ਕਾਰਨ ਨਹੀਂ ਕੋ ਨਹੀਂ ਇਹ ਇਹ ਨਹੀਂ ਗੱਲ ਪਤਾ ਲੱਗਦੀ ਸੀ ਮੁੱਖ ਹਲੇ ਤੱਕ ਪਤਾ ਨਹੀਂ ਕਿ ਕਿਉਂ ਮੁੱਖ ਹਲੇ ਤੱਕ ਪਤਾ ਨਹੀਂ ਜੀ ਇਹ ਨਹੀਂ ਲੱਗਾ ਜੀ ਬਹੁਤ ਮਾੜਾ ਹੋਇਆ ਜੀ ਬੜਾ ਮਾੜਾ ਬੜੀ ਨਾਈਸ ਕੁੜੀ ਸੀਗੀ ਬਹੁਤ ਵਧੀਆ ਅਸੀਂ ਤੇ ਉਹ ਕਿੰਨੇ ਵੀ ਜਿਹੜੇ ਦੋਸ਼ੀ ਫੜੇ ਜਾਂਦੇ ਹਨ ਉਹਨਾਂ ਨੂੰ ਸਭ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਜੀ ਇੱਕ ਵਿਚਾਰੀ 23 ਸਾਲ ਦੀ ਲੜਕੀ ਸੀ ਦੂਸਰਾ ਜੀ ਉਹ ਦੋ ਬੱਚਿਆਂ ਦੀ ਮਾਂ ਬਣਨ ਵਾਲੀ ਸੀ ਹੈ ਜੀ ਤੇ ਬੜਾ ਜ਼ਿਆਦਾ ਦੁੱਖ ਲੱਗਾ ਜੀ ਇਹ ਗੱਲ ਸੁਣ ਕੇ ਉਹ ਪਹੁੰਚ ਕੇ ਮੌਕੇ ਤੇ ਆਣ ਕੇ ਉਹਨਾਂ ਨੇ ਉਸੇ ਵੇਲੇ ਸਾਰੀ ਕਾਰਵਾਈ ਕੀਤੀ ਹੈ ਜੀ ਕਿੰਨੇ ਵਜੇ ਦੀ ਘਟਨਾ ਹੈ ਇਹ ਘਟਨਾ ਹੋਈ ਕਿ ਕੋਈ ਮੇਰੇ ਖਿਆਲ ਨਾਲ 12 ਦੇ ਕਰੀਬ ਸਾਨੂੰ ਪਤਾ ਲੱਗਾ 12 ਵਜੇ ਦੇ ਹਾਂਜੀ ਤੇ ਉਸੇ ਵੇਲੇ ਮਰਲ ਪੰਜ ਸੱਤ ਮਿੰਟ ਦੀ ਪ੍ਰਸ਼ਾਸਨ ਆ ਗਿਆ ਜੀ ਪੁਛ ਆ ਗਿਆ ਕੀ ਮਾਮਲਾ ਹੈਗਾ ਜੀ ਸਾਰਾ ਜਿਹੜਾ ਇਹ ਲਟਕੀ ਨੂੰ ਲੇਟੇ ਨੂੰ ਸਾਰਾ ਯਾਹ ਚ ਤਲਾਬ ਮਿਲੀ ਸੀਗੀ ਪਿੰਡ ਬੂਲੇ ਨੰਗਲ ਇੱਕ ਪਿੰਕੀ ਨਾਂ ਦੀ ਔਰਤ ਨੂੰ ਉਸਦੇ ਪਤੀ ਨੇ ਅੱਗ ਲਾ ਕੇ ਸੜ ਕੇ ਮਾਰ ਦਿੱਤਾ ਹੈਗਾ ਮੌਕੇ ਤੇ ਪੁੱਜੇ ਆ ਮੌਕੇ ਤੇ ਲਟਕੀ ਦੇ ਵਾਰਿਸ ਪਿੰਡ ਕਲੀਰਕ ਮਾਣਾ ਤੋਂ ਪੁੱਜ ਚੁੱਕੇ ਨੇ ਜੋ ਸਟੇਟਮੈਂਟ ਦਿੰਦੇ ਨੇ ਉਸ ਆਧਾਰ ਤੇ ਅਗਲੀ ਕਾਰਵਾਈ ਕਰ ਦਿੱਤੀ ਜਾਊਗੀ ਕੀ ਨਾਮ ਹੈਗਾ ਜੀ ਇਹਦੇ ਜਿਹੜੇ ਪਤੀ ਦਾ ਜਿਹਦੇ ਪਤੀ ਦਾ ਨਾਮ ਸੁਖਦੇਵ ਸਿੰਘ ਲਾੜੀ ਹੈ ਜੀ ਠੀਕ ਹੈ ਤੇ ਕੀ ਕੰਮ ਕਰਦਾ ਇਹ ਮਿਹਨਤ ਦਾ ਕੰਮ ਕਰਦਾ ਮੇਤੂ ਨੂੰ ਠੀਕ ਹੈ ਸਰ ਕੋਈ ਕਾਰਨ ਪਤਾ ਲੱਗਾ ਹੁਣ ਤੱਕ ਕਿਸ ਕਾਰਨ ਜੀ ਇਨਵੈਸਟੀਗੇਸ਼ਨ ਪੁੱਜੇ ਆ ਜਿਉਂ ਜਿਉਂ ਗਾਂ ਚੱਲਦੀ ਆ ਫਿਰ ਕਲੀਅਰ ਹੋ ਜੂ ਠੀਕ ਹੈ ਤੇ ਕਿੰਨਾ ਕ ਸਮਾਨ ਕੀ ਸੜਿਆ ਅੰਦਰ ਹੋਰ ਸਮਾਨ ਮੌਕੇ ਤੇ ਜਿਹੜੀ ਮੰਜੇ ਤੇ ਪਈ ਸੀ ਮੰਜੇ ਦਾ ਵਾਂ ਸੜ ਗਿਆ ਤਾਂ ਕਿ ਫਰਿੱਜ ਸੀਗੀ ਇੱਕ ਬੈੱਡ ਸੀਗਾ ਛੋਟਾ ਲੱਕੜ ਦਾ ਉਹ ਸੜ ਗਿਆ ਉਹ ਸਾਰੇ ਅੰਦਰੋਂ ਸੜ ਚੁੱਕੇ ਸੀ ਹਾਂ ਇਹ ਸਮਾਨ ਸੜ ਗਿਆ ਸੜ ਗਿਆ ਸੜ ਗਿਆ ਔਰ ਜਿਹੜੇ ਪਰਿਵਾਰਕ ਮੈਂਬਰ ਹੈ ਕਿ ਕੰਨਾਂ ਕਿੱਥੇ ਹੋ ਗਏ ਨੂੰ ਲੜਕੀ ਦੇ ਵਿਆਹ ਨੂੰ ਇਹਨੂੰ ਢਾਈ ਸਾਲ ਹੋਏ ਜੀ ਵਿਆਹ ਨੂੰ ਤੇ ਇਹ ਲੜਕੀ ਪ੍ਰੈਗਨੈਂਟ ਸੀਗੀ ਹਾਂ ਉਹਦੀ ਮਾਂ ਦੇ ਦੱਸਣ ਮੁਤਾਬਕ ਇਹ ਪ੍ਰੈਗਨੈਂਟ ਸੀ ਦੋ ਬੱਚੇ ਕਹੀ ਯਾਰ ਟਵਿਨ ਸੀ ਅੰਦਰੋਂ ਇਹ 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 ਪੋਸਟਮਾਰਟਮ ਤੋਂ ਬਾਅਦਾਂ ਕਲੀਅਰ ਹੋਊਗਾ ਜੀ ਇਹ ਤੋਂ ਉਹਦੀ ਮਾਂ ਦੇ ਦੱਸਣ ਮੁਤਾਬਕ ਠੀਕ ਹੈ ਫਿਲਹਾਲ ਸਿਰ ਹੁਣ ਤੱਕ ਕੋਈ ਫਸਿੰਗ ਇਨਫੋਰਮੇਸ਼ਨ ਨਹੀਂ ਪਤਾ ਲੱਗਾ ਕਿ ਕੀ ਕਾਰਨ ਹੈ ਇਹਦਾ ਇਸ ਲੜਕੀ ਨੂੰ ਫੜਨ ਕਾਰਨ ਇਹਦੇ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗਣਗੇ ਕਿ ਉਹਦੇ ਪਤਨੀ ਨੂੰ ਕਿਉਂ ਸੜ ਕੇ ਮਾਰਿਆ ਠੀਕ ਹੈ ਮੋੜਜੰਮ ਦੀ ਪਾਲ ਕੀਤੀ ਜਾ ਰਹੀ ਹੈ ਮੋੜਜੰਮ ਦੀ ਪਾਲ ਕੀਤੀ ਜਾ ਰਹੀ ਹੈ ਜਲਦੀ ਗ੍ਰਿਫਤਾਰ ਕਰ ਲਿਆਜੋ ਠੀਕ ਹੈ ਪਰਿਵਾਰਕ ਮੈਂਬਰ ਉਹਨਾਂ ਦੇ ਕੀ ਨਾਮ ਨੇ ਲੜਕੀ ਵੱਲੋਂ ਲੜਕੀ ਦੀ ਮਾਤਾ ਆਈ ਹੈ ਪਿੰਕ ਜੋਤੀ ਠੀਕ ਹੈ ਪਤਨੀ ਵੀਰ ਸਿੰਘ ਜਾਂਚ ਕੀਤੀ ਜਾ ਰਹੀ ਸਰ ਜਾਂਚ ਕੀਤੀ ਜਾ ਰਹੀ ਹੈ